ਸਿੱਟਿਆਂ ਚੋਂ ਨਾ ਕੱਚਾ ਕੱਚਾ ਬਾਜਰਾ ਇਸ ਤਰ੍ਹਾਂ ਖਾਂਦੇ ਨੇ। ਦੇਖੋ, ਆਹ ਦਾਣਾ ਪਿਆ ਹੋਇਆ ਸਾਰਾ, ਆਹ ਦਾਣੇ ਖਾ ਲਏ ਇੱਥੋਂ, ਆਹ ਦਾਣੇ ਹਲੇ ਦਿਖਾਈ ਦੇ ਰਹੇ ਨੇ ਕੁਛ। ਇਸ ਤਰ੍ਹਾਂ ਪੰਛੀ ਕੱਚੇ ਨੇ, ਜਿਹੜਾ ਕੱਚਾ ਬਾਜਰਾ ਸਿੱਟਿਆਂ ਦੇ ਵਿੱਚ, ਕੱਚੇ ਬਾਜਰੇ ਨੂੰ ਵੀ ਬਹੁਤ ਪਸੰਦ ਕਰਦੇ ਨੇ। ਸਿੱਟਿਆਂ ਤੇ ਬਹਿ ਕੇ ਕੁਦਰਤੀ ਤਰੀਕੇ ਨਾਲ ਜਿਹੜਾ ਹੈਗਾ ਕੋਈ ਪੰਛੀ ਇਹ ਬੂਰਜੇ ਨੂੰ ਖਾਂਦਾ, ਕੋਈ ਦਾਣੇ ਨੂੰ ਖਾਂਦਾ। ਇਹ ਕੁਦਰਤ ਆ, ਵੱਖਰੋ ਵੱਖਰੀ ਪ੍ਰਜਾਤੀਆਂ ਦੇ ਹਿਸਾਬ ਨਾਲ ਆ। ਹੁਣ ਇਹਦੇ ਵਿੱਚੋਂ ਦਾਣੇ ਦੇਖੋ, ਬਿਲਕੁਲ ਹੀ ਦਾਣੇ ਕੱਢ ਕੱਢ ਕੇ ਨਿੱਕੀ ਨਿੱਕੀਆਂ ਚਿੜੀਆਂ ਤੇ ਪੈਰਟ ਇਹਦੇ ਵਿੱਚੋਂ ਕੱਚੇ ਬਾਜਰੇ ਚੋਂ ਦਾਣੇ ਖਾ ਰਹੇ ਨੇਗੇ। ਫਿਰ ਪੱਕੇ ਹੋਏ ਨੂੰ ਵੀ ਕਈ ਮਹੀਨੇ ਚੱਲਣਾ, ਅਗਸਤ ਮਹੀਨਾ ਚੱਲਦਾ ਹਲੇ, ਅਗਸਤ, ਸਤੰਬਰ, ਅਕਤੂਬਰ, ਨਵੰਬਰ ਤੱਕ ਇਹ ਜਿਹੜਾ ਹੈਗਾ ਇੱਥੇ ਬਾਜਰੇ ਨੂੰ ਪੰਛੀ ਆ ਜਿਹੜੇ ਉਹ ਖਾਂਦੇ ਰਹਿਣਗੇ। ਸੋ ਇਸੇ ਸੋਚ ਨਾਲ ਆਪਾਂ ਬੀਜੇ ਵੀ, ਇਹਨੂੰ ਆਪਾਂ ਪਕਾਵਾਂਗੇ ਤਾਂ ਕਿ ਜਿਹੜੇ ਸਾਡੇ ਮਿੱਤਰ ਪੰਛੀ ਨੇ ਉਹਨਾਂ ਨੂੰ ਐਦਾਂ ਨੈਚੁਰਲੀ ਫੂਡ ਮਿਲ ਸਕੇ। ਉਹ ਦੇਖੋ ਕਿੰਨਾ ਸੋਹਣਾ ਲੱਗਦਾ ਇਹ ਚੀਜ਼ਾਂ। ਆਹ ਸਿੱਟੇ ਕੱਢੇ ਆ ਸਾਰਾ ਹੁਣ। ਆਹ ਚਿੱਟਾ ਇਹਨੂੰ ਵੀ ਖਾਂਦੇ ਨੇ, ਦੇਖੋ ਪੰਛੀ ਨੇ ਕਿਸ ਤਰ੍ਹਾਂ ਖਾਧਾ ਇਹ ਸਿੱਟਾ। ਸੋ ਕੁਦਰਤ ਹੈ ਇਹ। ਕਈ ਪ੍ਰਜਾਤੀਆਂ ਫੁੱਲਾਂ ਚੋਂ ਇਕੱਲਾ ਜੂਸ ਪੀਂਦੀਆਂ ਨੇ ਨਿੱਕੀਆਂ ਨਿੱਕੀਆਂ ਚਿੜੀਆਂ ਦੀਆਂ। ਜਿਵੇਂ ਕਈ ਦਾਣੇ ਖਾਂਦੇ ਨੇ ਪੰਛੀ, ਦਾਣਾ ਕੱਢ ਕੇ ਬਾਜਰੇ ਚੋਂ। ਇਹ ਕਿਸੇ ਪ੍ਰਜਾਤੀ ਨੇ ਦੇਖੋ ਬਾਜਰੇ ਸਿੱਟੇ ਨੂੰ ਖਾਧਾ ਸਾਰੇ ਨੂੰ ਇਸ ਤਰ੍ਹਾਂ, ਜਿਹੜਾ ਇਹਦੇ ਬੂਰਜਾ ਨਿਕਲਿਆ ਹੋਇਆ ਇਹ ਬੀਜ, ਜਿਹਦੇ ਵਿੱਚ ਇਹਦੇ ਦਾਣਾ ਬਣਨ ਤੋਂ ਪਹਿਲਾਂ ਇਹ ਬੂਰਜਾ ਆਉਂਦਾ ਹੈਗਾ। ਸੋ ਬਹੁਤ ਸਾਰੇ ਸਿੱਟਿਆਂ 'ਚ ਦਾਣਾ ਜਿਹੜਾ ਹੈਗਾ ਦਾਣਾ ਬਣ ਗਿਆ। ਚਿੜੀ ਉਹ ਬੈਠੀ ਹੈ ਬਾਜਰੇ ਸਿੱਟੇ ਤੋਂ ਨਿਕਲ ਗਈ। ਦੇਖੋ ਇਸ ਤਰ੍ਹਾਂ ਨਿੱਕੀਆਂ ਨਿੱਕੀਆਂ ਚਿੜੀਆਂ ਨੇ ਜਿਹੜੀਆਂ ਬਹੁਤ ਇਹ ਆ ਰਹੀਆਂ ਨੇ, ਪੈਰਟ ਆ ਰਹੇ ਨੇ।